ਇਹ ਫਿਲਮ ਦਾ ਨਾਂ ਹੈਗਾ ਪੁੱਤ ਜੱਟਾਂ ਦੇ। ਇਹ ਦਾ ਗਾਣਾ ਸੁਣਾਉਂਦਾ ਮੈਂ ਤੁਹਾਨੂੰ। ਜਿਹੜੇ ਪੁਰਾਣੇ ਗਾਉਣ ਹੁੰਦੇ ਤੇ ਸਾਡੇ ਟਾਈਮ ਦੇ, ਉਹਦਾ ਕੋਈ ਮਤਲਬ ਵੀ ਨਿਕਲਦਾ ਤਾ। ਹੁਣ ਅੱਜ ਕੱਲ੍ਹ ਦੇ ਗਾਣੇ ਆ, ਇਹ ਸੁਣਦੇ ਘੱਟ, ਦੇਖਣ ਦੇ ਜ਼ਿਆਦੇ ਰਹਿ ਗਏ ਆ। ਇੱਕ ਬਾਈ ਕਹਿੰਦਾ ਮੈਨੂੰ, ਕਹਿੰਦਾ ਛਿੰਦੇ ਦਾ ਸੁਣਨਾ, ਦੂਜਾ ਕਹਿੰਦਾ ਮੈਨੂੰ ਸਿੱਧੂ ਮੂਸੇ ਵਾਲੇ ਦਾ ਸੁਣਨਾ। ਪਹਿਲਾਂ ਤੇ ਜਿਹਦੇ ਕੰਨ ਤੇ ਆਵਾਜ਼ ਪੈਂਦੀ ਆ, ਪਹਿਲਾਂ ਤਾਂ ਇਹ ਸੋਚਦਾ ਕੋਈ ਚਿੱਪ ਲੱਗੀ ਆ, ਪੈਨ ਡਰਾਈਵ ਲੱਗੀ ਆ। ਜਦੋਂ ਇਹ ਰਿਕਾਰਡ ਘੁੰਮਦੇ ਦੇਖਦੇ ਆ, ਅੱਗੇ ਲੰਘਦੇ ਲੰਘਦੇ ਬੰਦੇ ਇੱਥੇ ਹਾਜ਼ਰੀ ਭਰ ਕੇ ਜਾਂਦੇ ਆ, ਕੋਈ 5 ਮਿੰਟ, ਕੋਈ 10 ਮਿੰਟ। ਚੱਲ ਮੈਂ ਤਾਂ ਅੱਜ ਤੋਂ 53 ਸਾਲ ਪਹਿਲਾਂ ਗ੍ਰੈਜੂਏਸ਼ਨ ਕਰ ਲਈ ਤੀ, ਮੈਂ ਪੂਰੀ ਪੜ੍ਹਾਈ ਕਰੀ ਵੀ ਆ ਇਹਨਾਂ ਦੇ ਉੱਤੇ।
13 ਫਰਵਰੀ ਤੋਂ ਲੈ ਕੇ ਕਿਸਾਨ ਲਗਾਤਾਰ ਸ਼ੰਭੂ ਅਤੇ ਖਨੌਰੀ ਬਾਰਡਰ ਦੇ ਉੱਤੇ ਡਟੇ ਹੋਏ ਨੇ। ਮੈਂ ਇਸ ਟਾਈਮ ਦੇ ਉੱਤੇ ਸ਼ੰਭੂ ਬਾਰਡਰ ਦੇ ਉੱਤੇ ਬੈਠਾ ਹੋਇਆ। ਲਗਾਤਾਰ ਕਿਸਾਨਾਂ ਨੇ ਕਈ ਵਾਰੀ ਦਿੱਲੀ ਜਾਣ ਦੀ ਕੋਸ਼ਿਸ਼ ਵੀ ਕੀਤੀ, ਪਰ ਬਹੁਤ ਸਾਰੇ ਕਿਸਾਨ ਜ਼ਖਮੀ ਹੋਏ ਤੇ ਬਹੁਤ ਸਾਰੇ ਕਿਸਾਨ ਸ਼ਹੀਦੀਆਂ ਵੀ ਪ੍ਰਾਪਤ ਕਰ ਗਏ, ਪਰ ਕਿਸਾਨ ਜਿਉਂ ਦੀ ਤਿਉਂ ਡਟੇ ਹੋਏ ਨੇ। ਕਿਸਾਨ ਲਗਾਤਾਰ ਸ਼ੰਭੂ ਬਾਰਡਰ ਦੇ ਉੱਤੇ ਹੈ। ਵੱਖੋ ਵੱਖਰੀਆਂ ਤਸਵੀਰਾਂ ਜਿਹੜੀਆਂ ਨੇ ਇਸ ਅੰਦੋਲਨ ਦੀਆਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਦਿੱਲੀ ਦੀ ਤਰ੍ਹਾਂ ਹੀ ਇਹ ਅੰਦੋਲਨ ਜਿਹੜਾ ਹੈਗਾ, ਉਸੇ ਤਰ੍ਹਾਂ ਦੀਆਂ ਤਸਵੀਰਾਂ ਇਸ ਸਮੇਂ ਨਜ਼ਰੀ ਪੈਂਦੀਆਂ ਨੇ। ਤਾਂ ਇਸ ਸਮੇਂ ਦੇ ਉੱਤੇ ਬਾਪੂ ਹੁਣੀ ਬੈਠੇ ਸੀ। ਜਿੱਥੇ ਅੰਦੋਲਨ ਲੜ ਰਹੇ ਨੇ, ਉੱਥੇ ਇੱਕ ਮਨੋਰੰਜਨ ਦਾ ਸਾਧਨ ਵੀ ਨੇ। ਬਾਪੂ, ਕੀ ਨਾਮ ਆ ਤੁਹਾਡਾ?
ਮੇਰੇ ਨਾ?
ਹਾਂਜੀ, ਹਾਂਜੀ।
ਮੇਰਾ ਨਾਮ ਮੋਹਨ ਸਿੰਘ ਬਾਛਲ ਜੀ।
ਜੀ, ਇਹ ਪੂਰੀ ਮਹਿਫਲ ਲਾ ਰੱਖੀ ਆ।
ਹਾਂਜੀ, ਹਾਂਜੀ। ਇਹ ਮੈਂ ਜ਼ਿਮੀਂਦਾਰਾਂ ਦਾ ਮਨੋਰੰਜਨ ਕਰਦਾ, ਇਹਨਾਂ ਦਾ ਜੋਸ਼ ਵਧਾਉਂਦਾ, ਇਹਨਾਂ ਦਾ ਹੌਸਲਾ ਵਧਾਉਂਦਾ, ਤਾਂ ਕਿ ਆਪਾਂ ਜਿਹੜਾ ਅੰਦੋਲਨ ਵਿੱਢਿਆ ਅਸੀਂ, ਇਹ ਪੂਰਾ ਜੋਸ਼ ਖਰੋਸ਼ ਨਾਲ ਜਿੱਤਿਆ ਜਾ ਸਕੇ। ਅਸੀਂ ਦਿੱਲੀ ਪਹੁੰਚਣਾ, ਅਸੀਂ ਇਹਨਾਂ ਨੂੰ, ਜ਼ਿਮੀਂਦਾਰਾਂ ਨੂੰ ਮੈਂ ਤਿਆਰ ਕਰਦਾ ਵੀ ਦਿੱਲੀ ਜਾਣਾ ਹੀ ਜਾਣਾ।
ਇਹ ਮਸ਼ੀਨ ਜਿਹੜੀ ਹੈਗੀ ਹੈ, ਇਹ ਕਿੰਨਾ ਮਾਡਲ ਆ ਬਾਪੂ?
ਇਹ ਮਾਡਲ ਹੈਗੀ ਆ 1964।
ਅੱਛਾ, ਉਦੋਂ ਤੋਂ ਲੈ ਕੇ ਤੁਹਾਡੇ ਕੋਲ ਆ?
ਨਹੀਂ, ਮੈਂ ਤਾਂ ਕਬਾੜੀਆ, ਮੈਨੂੰ ਸ਼ੌਂਕ ਤਾਂ ਹੈਗਾ ਬਚਪਨ ਦਾ। ਜੀ। ਫੇਰ ਮੈਂ ਖੇਤੀ 'ਚ ਪੈ ਗਿਆ ਤਾ। ਮੇਰੇ ਕੋਲ ਇੱਕ ਦੋ ਮਸ਼ੀਨ ਤੀ, ਉਹ ਅਲਮਾਰੀ 'ਚ ਰੱਖ ਦਿੱਤੀ। ਜੀ।
ਉਸ ਤੋਂ ਬਾਅਦ 15 ਸਾਲ ਪਹਿਲਾਂ ਮੈਂ ਕਲੈਕਸ਼ਨ ਸ਼ੁਰੂ ਕੀਤੀ ਆ। ਹੁਣ ਮੇਰੇ ਕੋਲ 16 ਮਸ਼ੀਨਾਂ ਨੇ, 2000 ਰਿਕਾਰਡ ਨੇ।
ਇਸ ਤਰ੍ਹਾਂ ਦੀਆਂ ਚਾਲੂ ਹਾਲਤ ਦੇ ਵਿੱਚ?
ਸਾਰੀ ਮੈਂ ਕਬਾੜੀਆਂ ਤੋਂ ਲੈ ਲੈ ਕੇ ਆਪ ਤਿਆਰ ਕਰੀ ਆ। ਨਾ ਹੁਣ ਇਹਨਾਂ ਦੇ ਮਿਸਤਰੀ ਲੱਭਦੇ ਆ, ਨਾ ਇਹਨਾਂ ਦਾ ਸਮਾਨ ਸਪੇਅਰ ਪਾਰਟ ਲੱਭਦਾ।
ਤੁਸੀਂ ਖੁਦ ਕਰ ਲੈਂਦੇ ਹੋ ਰਿਪੇਅਰ ਇਹਨਾਂ ਦੀ ਫਿਰ?
ਮੈਂ ਬਣਾਈਆਂ ਆਪ ਨੇ ਸਾਰੇ, ਬਣਾਈ ਤਾਂ ਕੰਪਨੀ ਨੇ ਆ, ਮੈਂ ਤਿਆਰ ਕੀਤੀਆਂ ਆਪ ਇਹਨਾਂ ਦਾ ਸਮਾਨ ਪਾ ਪਾ ਕੇ, ਬਣਾ ਬਣਾ ਕੇ।
ਜਦੋਂ ਪਹਿਲਾਂ ਵਿਆਹ ਹੁੰਦੇ ਸੀ, ਇਹਨਾਂ ਦੀ ਬੜੀ ਚੜ੍ਹਾਈ ਹੁੰਦੀ ਸੀ, ਇਹੀ ਰਿਕਾਰਡ ਵੱਜਦੇ ਸੀ ਵਿਆਹਾਂ 'ਚ।
ਇਹ ਸਾਰਾ ਪੈਟਰਨ ਬਦਲ ਗਿਆ ਹੁਣ। ਪਹਿਲਾਂ ਇਹ ਸੀ ਗ੍ਰਾਮੋਫੋਨਾਂ ਹੁੰਦੀਆਂ ਸਨ, ਹੁਣ ਆ ਗਿਆ, ਉਹਦੀ ਥਾਂ ਲੈ ਲਿਆ ਡੀਜੇ।
ਜੀ। ਹਾਂ।
ਡੀਜੇ ਦੀ ਬਹੁਤ ਆਵਾਜ਼ ਕਰਦੇ ਆ ਮਾੜ, ਜਿਹੜੀ ਹਾਰਟ ਦੀ ਪ੍ਰੋਬਲਮ ਹੁੰਦੀ ਆ ਉਹ ਤਾਂ ਵਿਚਾਰਾ ਡੀਜੇ ਦੇ ਮੂਹਰੇ ਬਹਿ ਨਹੀਂ ਸਕਦਾ।
ਹਾਂ।
ਕਈਆਂ ਦੇ ਵਿਚਾਰਿਆਂ ਦੇ ਕੰਨਾਂ ਦੇ ਪਰਦੇ ਪਾਟ ਗਏ।
ਹਾਂ।
ਇਹ ਤੇ ਵਿਚਾਰੇ ਇਹ ਸੱਭਿਆਚਾਰ ਤੇ ਮੁੜ ਕੇ ਆਉਣਾ ਹੀ ਨਹੀਂ।
ਮਨੋਰੰਜਨ ਦਾ ਸਾਧਨ ਵੀ ਸੀ, ਨਾਲ ਦੀ ਨਾਲ ਨੁਕਸਾਨ ਵੀ ਕੋਈ ਨਹੀਂ ਸੀ ਇਹਦਾ।
ਹਾਂ ਹਾਂ ਹਾਂ, ਹੁਣ ਤਾਂ ਬਦਲ ਗਿਆ ਸਾਰਾ ਪੈਟਰਨ ਬਦਲਿਆ ਵਾ। ਜਿਹੜੇ ਪੁਰਾਣੇ ਗਾਉਣ ਹੁੰਦੇ ਤੇ ਸਾਡੇ ਟਾਈਮ ਦੇ, ਉਹਦਾ ਕੋਈ ਮਤਲਬ ਵੀ ਨਿਕਲਦਾ ਤਾ।
ਹਾਂਜੀ। ਹਾਂ
ਹੁਣ ਅੱਜ ਕੱਲ੍ਹ ਦੇ ਗਾਣੇ ਆ, ਇਹ ਸੁਣਦੇ ਘੱਟ, ਦੇਖਣ ਦੇ ਜ਼ਿਆਦੇ ਰਹਿ ਗਏ ਆ।
ਹਾਂ, ਅੱਜ ਕੱਲ੍ਹ ਤਾਂ ਡੀਜਿਆਂ ਤੇ ਲੜਾਈਆਂ ਵੀ ਹੋ ਜਾਂਦੀਆਂ ਬਹੁਤ।
ਲੜਾਈਆਂ ਹੁੰਦੀਆਂ, ਲੜਾਈਆਂ ਆਮ ਹੁੰਦੀਆਂ। ਇੱਕ ਬਾਈ ਕਹਿੰਦਾ ਮੈਨੂੰ, ਕਹਿੰਦਾ ਛਿੰਦੇ ਦਾ ਸੁਣਨਾ, ਦੂਜਾ ਕਹਿੰਦਾ ਮੈਨੂੰ ਸਿੱਧੂ ਮੂਸੇ ਵਾਲੇ ਦਾ ਸੁਣਨਾ।
ਹਾਂ ਹਾਂ, ਪਰ ਸਿੱਧੂ ਮੂਸੇਵਾਲੇ ਦੇ ਤਾਂ ਰਿਕਾਰਡ ਬਣੇ ਨਹੀਂ ਹੋਣੇ ਨਾ ਤਾਂ।
ਚਲੋ ਉਹ ਚਿੱਪਾਂ ਆ ਗਈਆਂ, ਉਹ ਸਿਸਟਮ ਬਦਲ ਗਿਆ ਥੋੜ੍ਹਾ ਜਿਹਾ, ਪੈਟਰਨ ਬਦਲਿਆ ਵਾ ਹੁਣ।
ਹਾਂ ਹਾਂ ਹਾਂ। ਤੁਹਾਡੇ ਕੋਲੇ ਜਿਹੜੇ ਮਤਲਬ ਇਹ ਰਿਕਾਰਡ ਨੇ, ਜ਼ਿਆਦਾ ਤਵੇ ਨੇ, ਇਹ ਕਿਹੜੇ ਜ਼ਿਆਦਾ ਕਲਾਕਾਰਾਂ ਦੇ ਜ਼ਿਆਦਾ ਨੇ?
ਹਾਂ, ਮੇਰੇ ਸਾਰਿਆਂ ਦੇ ਤਕਰੀਬਨ ਜਦੋਂ ਜਦ ਤਾਈਂ ਇਹ ਰਿਕਾਰਡਾਂ ਦਾ ਸੱਭਿਆਚਾਰ ਚੱਲਿਆ, ਉਹ ਸਾਰੇ ਹੀ ਮੇਰੀ ਕਲੈਕਸ਼ਨ ਹੈਗੀ ਆ।
ਹੂੰ
1902 ਤੋਂ ਰਿਕਾਰਡ ਪਏ ਆ ਮੇਰੇ ਕੋਲ ਪੱਥਰ ਦੇ।
ਹੂੰ ਹਾਂ
ਸਾਰਿਆਂ ਤੋਂ ਪਹਿਲਾਂ ਪੱਥਰ ਦਾ ਰਿਕਾਰਡ ਬਣਿਆ, ਉਸ ਤੋਂ ਬਾਅਦ ਫਿਰ ਪੱਥਰ ਦੇ ਰਿਕਾਰਡ ਦੀ ਚਲਾਈ ਥੋੜ੍ਹੀ ਜਿਹੀ ਮਹਿੰਗੀ ਹੁੰਦੀ ਸੀ।
ਜੀ। ਜੀ।
ਉਹਦੇ 'ਚ ਇੱਕ ਪਿੰਨ ਸਟੀਲ ਦੀ 5 ਰੁਪਏ ਦੀ ਮਿਲਦੀ ਆ ਹੁਣ।
ਜੀ।
ਉਹ 3 ਮਿੰਟ ਚੱਲਦੀ ਸੀ, 3 ਮਿੰਟ ਤੋਂ ਬਾਅਦ ਉਹਦਾ ਪੁਆਇੰਟ ਘਸ ਜਾਂਦਾ ਸੀਗਾ ਅਤੇ ਉਹ ਡਿਸਪੋਜ਼ਲ ਹੋ ਜਾਂਦੀ ਸੀਗੀ।
ਜੀ। ਜੀ।
ਉਸ ਤੋਂ ਬਾਅਦ ਉਹ ਮਹਿੰਗਾ ਸੀਗਾ ਪੱਥਰ ਦੇ ਰਿਕਾਰਡ ਵੀ, ਉਹ ਰਿਕਾਰਡ ਟੁੱਟ ਭੰਨ ਬਹੁਤ ਸੀ ਉਹਦੇ 'ਚ।
ਹਾਂ ਜੀ।
ਜਿਵੇਂ ਆਪਣਾ ਵੰਗਾਂ ਟੁੱਟ ਗਈਆਂ, ਸ਼ੀਸ਼ਾ ਟੁੱਟ ਗਿਆ, ਇਸ ਤਰ੍ਹਾਂ ਜੇ ਇੱਥੋਂ ਸੁੱਟਦੀ ਹੈ ਉਹਦੇ 4 ਟੁਕੜੇ ਹੋ ਜਾਂਦੇ ਸੀਗੇ।
ਹਾਂ ਅੱਛਾ।
ਹੁਣ ਉਸ ਤੋਂ ਬਾਅਦ ਸਾਇੰਸ ਨੇ ਤਰੱਕੀ ਕਰੀ, ਆਹ ਪਲਾਸਟਿਕ ਦੇ ਰਿਕਾਰਡ ਆ ਗਏ।
ਹਾਂ
ਇਹ ਟੁੱਟਦਾ ਨਹੀਂ ਹੈ, ਜੇ ਨਾ ਸੰਭਾਲ ਕਰੀਏ ਤੇ ਝੀਰੀ ਪੈ ਜਾਂਦੀ ਹੈ, ਖਰੋਚ ਆ ਜਾਂਦੀ ਹੈ, ਟੁੱਟਣ ਦਾ ਨਹੀਂ ਹੈਗਾ ਇਹਦੇ 'ਚ।
ਅੱਛਾ, ਇਹ ਜਿਹੜੀ ਤੁਸੀਂ ਸੂਈ ਦੀ ਗੱਲ ਕਰਦੇ ਸੀ, ਉਹਦੀ ਵੀ ਜ਼ਿਆਦਾ ਖਰਚ, ਮਤਲਬ ਖਰਚਾ ਘੱਟ।
ਸੂਈ, ਹਾਂ ਸੂਈ, ਉਹ ਸੂਈ 5 ਰੁਪਏ ਦੀ ਇੱਕ ਸੂਈ ਆਉਂਦੀ ਸੀ, 3 ਮਿੰਟ ਚੱਲਦੀ ਸੀ ਸਿਰਫ।
ਹਾਂ
ਉਸ ਤੋਂ ਬਾਅਦ ਸਾਇੰਸ ਨੇ ਤਰੱਕੀ ਕਰੀ, ਇਹ 500 ਦੀ ਇੱਕ ਸੂਈ ਆ।
ਅੱਛਾ।
ਇਹ 500 ਦੀ ਇੱਕ ਸੂਈ ਆ, ਦੋ ਇਹਨੂੰ ਕਹਿੰਦੇ ਆ ਡਾਇਮੰਡ ਦੀ, ਹੀਰਾ ਕਹਿੰਦੇ ਆ ਜਿਹਨੂੰ।
ਜੀ। ਜੀ।
ਇਹਦੇ 2 ਪੁਆਇੰਟ ਆ, ਇੱਕ ਪੁਆਇੰਟ ਹੈਗਾ ਪਲਾਸਟਿਕ ਦੇ ਚੱਲਣ ਵਾਲਾ, ਇੱਕ ਪੁਆਇੰਟ ਹੈਗਾ ਪੱਥਰ ਦੇ ਰਿਕਾਰਡਾਂ ਦੇ ਚੱਲਣ ਵਾਲਾ।
ਜੀ।
ਇਹ 500 ਦੀ ਸੂਈ ਦੋ ਲਗਾਤਾਰ ਚਲਾਈ ਜਾਈਏ ਆਪਾਂ, 2 ਸਾਲ ਕੱਢ ਜੂਗੀ।
ਜੀ। ਅੱਛਾ।
ਜੇ ਕਦੇ ਕਦੇ ਚਲਾਈਏ ਫਿਰ 10 ਸਾਲ ਨਹੀਂ ਕੀਤੀ ਜਾਂਦੀ। ਇਹ ਸਾਇੰਸ ਨੇ ਤਰੱਕੀ ਕਰ ਲਈ।
ਜੀ। ਕਿੰਨੇ ਕੁ ਦਿਨਾਂ ਤੋਂ ਰੌਣਕਾਂ ਲਾ ਰੱਖੀਆਂ ਇੱਥੇ ਫਿਰ ਅੰਦੋਲਨ 'ਚ?
ਰੌਣਕਾਂ ਅੱਜ ਜਿਹੜੇ ਕੰਨਾਂ, ਪਹਿਲਾਂ ਤੇ ਜਿਹਦੇ ਕੰਨ ਤੇ ਆਵਾਜ਼ ਪੈਂਦੀ ਆ, ਪਹਿਲਾਂ ਤਾਂ ਇਹ ਸੋਚਦਾ ਕੋਈ ਚਿੱਪ ਲੱਗੀ ਆ, ਪੈਨ ਡਰਾਈਵ ਲੱਗੀ ਆ। ਜਦੋਂ ਇਹ ਰਿਕਾਰਡ ਘੁੰਮਦੇ ਦੇਖਦੇ ਆ, ਅੱਗੇ ਲੰਘਦੇ ਲੰਘਦੇ ਬੰਦੇ ਇੱਥੇ ਹਾਜ਼ਰੀ ਭਰ ਕੇ ਜਾਂਦੇ ਆ, ਕੋਈ 5 ਮਿੰਟ, ਕੋਈ 10 ਮਿੰਟ। ਇਹ ਸੱਭਿਆਚਾਰ ਲੱਭਦਾ ਕਿੱਥੇ ਆ ਹੁਣ?
ਡਿਮਾਂਡ ਵੀ ਕਰਦੇ ਹੋਣਗੇ ਕਿ ਬਾਪੂ ਆਹ ਗੀਤ ਸੁਣਾ ਦਿਓ।
ਡਿਮਾਂਡ ਕਰਦੇ ਆ। ਹੁਣ ਜਦੋਂ ਇਹ ਮਸ਼ੀਨਾਂ ਹੁੰਦੀਆਂ ਸੀਗੀਆਂ, ਰਿਕਾਰਡ ਵੀ ਬਣਦੇ ਸੀਗੇ। ਹੁਣ ਉਸ ਤੋਂ ਬਾਅਦ ਰਿਕਾਰਡ ਬਣਨੇ ਬੰਦ ਹੋ ਗਏ, ਰਿਕਾਰਡ ਹੁਣ ਮਿਲਦੇ ਨਹੀਂ। ਪੁਰਾਣੇ ਰਿਕਾਰਡ ਕਿਸੇ ਨੇ ਸਾਂਭੇ ਨਹੀਂ, ਨਵੇਂ ਬਣਦੇ ਨਹੀਂ। ਜਿਨ੍ਹਾਂ ਕੋਲ ਹੈਗੇ ਆ, ਉਹ ਮੂੰਹ ਮੰਗੀ ਕੀਮਤ ਮੰਗਦੇ ਆ। ਤੇ ਇਹ ਫਿਰ ਇਸ ਤੋਂ ਬਾਅਦ ਜਦੋਂ ਡੈਕ ਆਏ ਆਪਣੇ, ਟੇਪ ਰਿਕਾਰਡ ਆਏ, ਲੋਕਾਂ ਨੇ ਸਮਝ ਲਿਆ ਵੀ ਹੁਣ ਇਹਨਾਂ ਦੀ, ਰਿਕਾਰਡ ਪਲੇਅਰਾਂ ਦੀ ਅਤੇ ਇਹਦੀ ਗ੍ਰਾਮੋਫੋਨਾਂ ਦੀ ਲੋੜ ਨਹੀਂ ਰਹੀ।
ਜੀ।
ਹੁਣ ਆਪਣਾ ਸਾਰੇ ਗਾਣੇ ਜਿੰਨੇ ਮਰਜ਼ੀ ਭਰਾ ਲਓ, ਹੈਗਾ ਵੀ ਇਹ ਤੋਂ ਸਸਤਾ। ਟੇਪ ਰਿਕਾਰਡ ਆ ਗਏ।
ਬਿਲਕੁਲ।
ਟੇਪ ਰਿਕਾਰਡ ਤੋਂ ਬਾਅਦ ਆਈ ਆਪਣਾ ਇਹ ਸੀਡੀਆਂ ਆ ਗਈਆਂ, ਉਹ ਤੋਂ ਬਾਅਦ ਪੈਨ ਡਰਾਈਵ ਆ ਗਏ। ਹੁਣ ਕੱਲ੍ਹ ਨੂੰ ਪਤਾ ਨਹੀਂ ਕੀ ਬਦਲਣਾ।
ਸਮਾਂ ਬੜਾ ਬਾਪੂ ਤੇਜ਼ੀ ਨਾਲ ਬਦਲਿਆ। ਪੁਰਾਣਾ ਸਮਾਂ ਤੇ ਹੁਣ ਵਾਲੇ ਸਮੇਂ 'ਚ ਅੰਤਰ ਕੀ ਵੇਖਦੇ ਹੋ?
ਬਹੁਤ ਫਰਕ ਆ ਜੀ, ਬਹੁਤ ਫਰਕ ਆ। ਹੁਣ ਚਿੱਪ ਆ, ਚਿੱਪ ਦਾ ਹੋ ਗਿਆ, ਚਿੱਪ ਦਾ ਹੋ ਗਈ ਉਹਦਾ ਦੁਕਾਨ ਦਾ ਗੁੜ।
ਹਾਂ।
ਇਹ ਮਸ਼ੀਨ ਹੈਗੀ ਆ ਘਲਾੜੀ ਦਾ ਗੁੜ। ਜਦੋਂ ਆਪਾਂ ਘਲਾੜੀ ਜਾਂਦੇ ਆ, ਪਤਾ ਲੱਗਦਾ ਵੀ ਗੰਨੇ ਦਾ ਰੋਹ ਕਿਵੇਂ ਕੱਢਦੇ ਆ, ਫਿਰ ਉਹ ਤੋਂ ਗਰਮ ਕਰਕੇ ਗੁੜ ਕਿਵੇਂ ਬਣਦਾ।
ਹਾਂ।
ਅੱਧੀ ਤਬੀਅਤ ਤਾਂ ਬੰਦੇ ਦੀ ਉਹਦੀ ਸਮੈਲ ਸੂੰਘ ਸੂੰਘ ਕੇ ਹੀ ਪੂਰੀ ਹੋ ਜਾਂਦੀ ਆ। ਹੁਣ ਇਹਦਾ ਪਤਾ ਰਿਕਾਰਡ ਧਰਦੇ ਆ, ਰਿਕਾਰਡ ਚਾਲੂ ਕਰਦੇ ਆ, ਇਹਦੇ ਉੱਤੇ ਆਪਣਾ ਸੂਈ ਲਾ ਦੀ, ਪਤਾ ਲੱਗੂਗਾ ਵੀ ਇਹ ਕਿਵੇਂ ਚੱਲਦੀ ਆ। ਇੱਥੋਂ ਸੂਈ ਘੁੰਮ ਕੇ ਇੱਥੇ ਐਂਡ ਹੋਊਗਾ ਇਹਦਾ।
ਕਿੰਨੇ ਗੀਤ ਹੁੰਦੇ ਆ ਬਾਪੂ ਟੋਟਲ ਇਹਦੇ 'ਚ, ਇੱਕ ਰਿਕਾਰਡ ਤਵੇ 'ਚ ਜਿਹੜਾ ਹੁੰਦਾ?
ਤਵੇ 'ਚ ਇਹਨੂੰ ਕਹਿੰਦੇ ਆ, ਪਹਿਲੇ ਜਿਹੜੇ ਪੱਥਰ ਦੇ ਰਿਕਾਰਡ ਚੱਲੇ ਤੇ, ਉਹਦੇ 'ਚ ਦੋਵੇਂ ਪਾਸੇ ਰਿਕਾਰਡ ਹੁੰਦੇ ਤੇ, 3 ਮਿੰਟ ਦਾ ਇੱਕ ਗਾਣਾ ਹੁੰਦਾ ਸੀਗਾ।
ਜੀ। ਹਾਂ। ਜੀ।
ਇੱਕ ਗਾਣਾ ਇੱਕ ਪਾਸੇ, ਇੱਕ ਗਾਣਾ ਦੂਏ ਪਾਸੇ। ਉਸ ਤੋਂ ਬਾਅਦ ਸਾਇੰਸ ਨੇ ਤਰੱਕੀ ਕਰੀ ਹੈ, ਪਲਾਸਟਿਕ ਦੇ ਰਿਕਾਰਡ ਆ ਗਏ।
ਜੀ।
ਇਹਦਾ ਰਿਕਾਰਡ ਦਾ ਨਾਮ ਹੈ LP record.
ਜੀ।
LP ਦੀ ਫੁੱਲ ਫਾਰਮ ਹੁੰਦੀ ਆ ਲੌਂਗ ਪਲੇ। ਇਹਦੇ ਛੇ ਗਾਣੇ ਇੱਕ ਪਾਸੇ ਆ, ਛੇ ਗਾਣੇ ਇੱਕ ਪਾਸੇ, 12 ਰਿਕਾਰਡ ਆ ਗਏ, 12 ਗਾਣੇ ਆ ਗਏ ਇੱਕ ਰਿਕਾਰਡ 'ਚ। ਤੇ ਇੱਕ ਤਿੰਨ ਤਰ੍ਹਾਂ ਦੇ ਰਿਕਾਰਡ ਹੁੰਦੇ ਆ ਇਹ। ਇੱਕ ਤੇ ਹੋ ਗਿਆ ਪੱਥਰ ਦਾ, ਵੈਸੇ ਪੱਥਰ ਦਾ ਹੁੰਦਾ ਨਹੀਂ ਹੈਗਾ, ਪੱਥਰ ਦੇ ਤਾਂ ਬਣ ਹੀ ਨਹੀਂ ਸਕਦੇ ਰਿਕਾਰਡ।
ਜੀ।
ਇਹ ਜਦੋਂ ਐਡੀਸਨ ਨੇ ਸ਼ੁਰੂ 'ਚ ਇਹ ਮਸ਼ੀਨ ਦੀ ਕਾਢ ਕੱਢੀ ਆ, ਉਦੋਂ ਆਪਣੇ ਪੇਂਡੂ ਭਾਸ਼ਾ 'ਚ ਇਹਨੂੰ ਕਹਿੰਦੇ ਬਈ ਇੱਕ ਮਸ਼ੀਨ ਚੱਲੀ ਆ, ਪੱਥਰ 'ਚ ਬੋਲ ਪਾਤਾ। ਉਹ ਫਿਰ ਪੱਥਰ 'ਚ ਬੋਲ ਪਾਣ ਕਰਕੇ ਉਹੀ ਮੁਹਾਵਰਾ ਬਣ ਗਿਆ ਵੀ ਰਿਕਾਰਡ ਇਹਨਾਂ ਨੂੰ, ਜਿਨ੍ਹਾਂ ਨੇ ਵਿਚਾਰਿਆਂ ਨੇ 20-20, ਕਿਸੇ ਨੇ 20 ਸਾਲ ਵਜਾਈ ਆ, ਕਿਸੇ ਨੇ 50 ਸਾਲ ਵਜਾਈ ਆ, ਉਹ ਵਿਚਾਰੇ ਅਨਪੜ੍ਹ ਬਾਬੇ ਹੁੰਦੇ ਤੇ ਨਾ ਉਹਨੂੰ ਥਿਊਰੀ ਦਾ ਪਤਾ ਤਾ ਕਿਵੇਂ ਇਹਦੇ 'ਚ ਆਵਾਜ਼ ਭਰੀ ਜਾਂਦੀ ਆ, ਕਿਵੇਂ ਆਊਟਪੁੱਟ ਦਾ ਇਨਪੁੱਟ ਦਾ ਪਤਾ ਹੀ ਨਹੀਂ ਸੀ। ਚੱਲ ਮੈਂ ਤਾਂ ਅੱਜ ਤੋਂ 53 ਸਾਲ ਪਹਿਲਾਂ ਗ੍ਰੈਜੂਏਸ਼ਨ ਕਰ ਲਈ ਤੀ, ਮੈਂ ਪੂਰੀ ਪੜ੍ਹਾਈ ਕਰੀ ਵੀ ਆ ਇਹਨਾਂ ਦੇ ਉੱਤੇ। ਚਲੋ ਮੇਰੇ ਕੋਲ ਡਿਗਰੀ ਤਾਂ ਕੋਈ ਹੈਗੀ ਨਹੀਂ ਇਹਦੀ, ਪਰ ਮੈਂ ਇਹ ਕਹਿਣਾ ਬਈ ਜਿਨ੍ਹਾਂ ਨੇ ਇਸ ਮਿਊਜ਼ਿਕ ਤੇ, ਮੈਂ ਹੁਣ ਓਲਡ ਮਿਊਜ਼ਿਕ ਤੇ PhD ਕਰ ਰਿਹਾ, ਬਗੈਰ ਕਿਸੇ ਯੂਨੀਵਰਸਿਟੀ ਤੋਂ, ਬਗੈਰ ਕਿਸੇ ਕਾਲਜ ਤੋਂ, ਬਗੈਰ ਕਿਸੇ ਡਿਗਰੀ ਤੋਂ। ਤਜਰਬਾ ਮੈਨੂੰ ਇੰਨਾ ਕੁ ਹੋ ਗਿਆ ਹੁਣ, ਕਿਉਂ ਬਹੁਤ ਦਿਨ ਹੋ ਗਏ ਇਸ ਕੰਮ 'ਚ, ਧੰਦੇ 'ਚ ਵੜੇ ਨੂੰ। ਮੈਨੂੰ ਇੰਨਾ ਕੁ ਇਹਦਾ ਤਜਰਬਾ ਹੋ ਗਿਆ, ਜਿਹੜੇ ਡਿਗਰੀ ਹੋਲਡਰ ਆ, PhD ਕੀਤੀ ਆ ਇਸ ਤੇ ਮਿਊਜ਼ਿਕ ਦੇ, ਓਲਡ ਮਿਊਜ਼ਿਕ ਤੇ, ਉਹਨੂੰ ਚਲੋ ਉਹਨੇ ਥਿਊਰੀ ਪੜ੍ਹੀ ਹੋਣੀ ਆ, ਜਿੰਨਾ ਤਜਰਬਾ ਮੈਨੂੰ ਆ, ਇੰਨਾ ਉਹਨਾਂ ਨੂੰ ਨਹੀਂ ਹੈਗਾ।
ਤੁਸੀਂ ਇਹ ਤਾਂ ਪਹਿਲਾਂ ਰੈਂਟ ਤੇ ਤਾਂ ਨਹੀਂ ਵਜਾਉਂਦੇ ਰਹੇ ਇਹ ਡੈਕ?
ਨਹੀਂ, ਨਹੀਂ, ਮੈਂ ਸ਼ੌਂਕ ਵਾਸਤੇ ਰੱਖੇ ਆ।
ਜੀ।
ਹਾਂ।
ਉਦੋਂ ਕਿਰਾਇਆ ਕਿੰਨਾ ਕੁ ਹੁੰਦਾ ਸੀ ਬਾਪੂ, ਜਦੋਂ ਇਹ ਪਿੰਡਾਂ 'ਚ ਵੱਜਦੇ ਸੀ ਸਪੀਕਰ?
ਇਹ ਨਹੀਂ ਮੈਨੂੰ ਪਤਾ, ਮੈਂ ਤਾਂ ਆਪਣੇ ਸ਼ੌਂਕ ਵਾਸਤੇ ਰੱਖੇ ਆ। ਉਦੋਂ ਤਾਂ 10 ਰੁਪਏ 'ਚ ਵੀ ਵੱਜੇ ਆ, 20 ਰੁਪਏ 'ਚ ਵੱਜੇ ਆ, ਫਿਰ ਆਪਣਾ ਮਹਿੰਗਾਈ, ਜਿਉਂ ਜਿਉਂ ਆਪਣਾ ਮਹਿੰਗਾਈ ਹੁੰਦੀ ਗਈ, 100-100, 200-200 ਰੁਪਏ ਵੱਧਦੀ ਚਲੀ ਗਈ। ਹੁਣ ਪੈਸੇ ਦੀ ਡਿਵੈਲੂਏਸ਼ਨ ਬਹੁਤ ਹੋ ਗਈ ਆ। ਜਿਹੜਾ ਰੁਪਈਆ ਅੱਜ ਤੋਂ 50 ਸਾਲ ਪਹਿਲਾਂ ਚੱਲਦਾ ਸੀ, ਹੁਣ ਉਹਦੀ ਕੀਮਤ, ਵੈਲਿਊ ਹੁਣ 1 ਰੁਪਈਏ ਦੀ 200, ਅੱਜ ਦੇ ਹਿਸਾਬ ਨਾਲ 200 ਰੁਪਈਏ ਕੀਮਤ ਆ 1 ਰੁਪਈਏ ਦੀ।
ਬਾਪੂ, ਜਿਵੇਂ ਇਹਨਾਂ ਚੀਜ਼ਾਂ ਦਾ ਸਮਾਂ ਬਦਲਿਆ, ਦੌਰ ਬਦਲਿਆ, ਖੇਤੀ ਦਾ ਵੀ ਵੱਡਾ ਦੌਰ ਬਦਲਿਆ।
ਹਾਂ ਜੀ।
ਅੱਜ ਖੇਤੀ ਮੰਗਾਂ ਨੂੰ ਲੈ ਕੇ ਤੁਸੀਂ ਕਿਸਾਨ ਜਿਹੜੇ ਇੱਥੇ ਬੈਠੇ ਹੋ, ਪੁਰਾਣੀ ਖੇਤੀ ਹੁੰਦੀ ਸੀ ਜਿਹੜੀ ਤੇ ਹੁਣ ਵਾਲੀ ਖੇਤੀ, ਕਿਸਾਨ ਪਹਿਲਾਂ ਸੌਖਾ ਸੀ ਕਿ ਹੁਣ ਸੌਖਾ ਸੀ?
ਹਾਂ। ਪੁਰਾਣੀ ਖੇਤੀ ਆਰਗੈਨਿਕ ਹੁੰਦੀ ਸੀਗੀ। ਹੁਣ ਜ਼ੋਰ ਲਾ ਰਹੇ ਆ ਸਾਇੰਸਦਾਨ ਵੀ ਇਹ ਆਧੁਨਿਕ ਖੇਤੀ ਛੱਡੋ, ਆਰਗੈਨਿਕ ਖੇਤੀ ਅਪਣਾਓ।
ਅਪਣਾਓ।
ਚਲੋ, ਪਹਿਲਾਂ ਖਰਚੇ ਘੱਟ ਤੇ, ਪੈਦਾਵਾਰ ਵੀ ਘੱਟ ਤੀ, ਹੁਣ ਖਰਚੇ ਵੱਧ ਗਏ ਖੇਤੀ ਦੇ। ਹੁਣ ਇੱਕ ਖੇਤੀ ਦੇ ਕੁਦਰਤੀ ਕਰੋਪੀ ਬਹੁਤ ਆ। ਹੁਣ ਆਪਾਂ ਪਤਾ ਹੀ ਆ, ਪਿੱਛੇ ਫਲੱਡਾਂ ਨੇ ਜ਼ਿਮੀਂਦਾਰਾਂ ਦੀ ਫਸਲਾਂ, ਮੁੰਜੀ ਵੀ ਖਰਾਬ ਕਰ ਦਿੱਤੀ, ਹੁਣ ਗੜੇ ਪੈ ਗਏ ਕਿਤੇ। ਹੁਣ ਸਾਨੂੰ ਪਤਾ ਮਾਸਟਰਾਂ ਦੀ ਤਨਖਾਹ 250 ਗੁਣਾ ਵਧੀ ਆ ਤੇ ਖੇਤੀ ਦੀ ਜਿਣਸ ਆਪਣੀ ਕੁੱਲ 20% ਵਧੀ ਆ।
ਕੁਝ ਗੌਰਮੈਂਟ ਦੀਆਂ ਨੀਤੀਆਂ ਮਾੜੀਆਂ ਹੋ ਗਈਆਂ, ਕੁਝ ਪਾਣੀ ਦਾ, ਜ਼ਮੀਨ ਦਾ ਪਾਣੀ ਹੇਠਾਂ ਹੇਠਾਂ ਚਲੇ ਗਿਆ ਬਹੁਤ। ਹੁਣ ਖੇਤੀ ਤਾਂ ਬਸ ਲਾਹੇਵੰਦ ਧੰਦਾ ਨਹੀਂ ਰਿਹਾ, ਇੱਕ ਜ਼ਿਮੀਂਦਾਰ ਛੱਡ ਨਹੀਂ ਇਹਨੂੰ ਸਕਦੇ। ਹੁਣ ਆਪਾਂ ਇਸੇ ਕਰਕੇ ਬੈਠੇ ਆਂ।
ਇਹ ਜਿਹੜੀ ਜਿਹੜੇ ਤੁਹਾਡੇ ਗੀਤ ਵੱਜਦੇ ਨੇ, ਖੇਤੀ ਨੂੰ ਲੈ ਕੇ ਹੀ ਵੱਜਦੇ ਹੋਣਗੇ ਇਹਦੇ 'ਚ, ਤੇ ਇਹ ਧੁਨ ਜਾਊ ਫਿਰ ਮੋਦੀ ਤੱਕ?
ਜਾਊਗਾ, ਤੁਹਾਡੇ ਮਾਧਿਅਮ ਰਾਹੀਂ ਜਾਊਗਾ ਹੀ। ਹੁਣ ਕੱਲ ਮੈਂ ਮਸ਼ੀਨ ਬਜਾਰਿਆ ਤੇ ਆਪਣਾ ਦੂਜੇ ਅੱਡੇ ਤੇ ਇੱਕ ਹੋਰ ਆਪਣਾ ਟਿਕਾਣਾ, ਉੱਥੇ ਆਪਣਾ ਸਾਰਾ ਦਿਨ ਭੀੜ ਲੱਗੀ ਰਹੀ ਤੁਹਾਡੇ ਇਹਦੇ ਪੱਤਰਕਾਰਾਂ ਦੀ।
ਅੱਛਾ, ਹਾਂ ਹਾਂ
ਹੁਣ ਤੁਹਾਡੇ ਮਾਧਿਅਮ ਰਾਹੀਂ ਜਾਊਗੀ, ਮੋਦੀ ਕੋਲ ਵੀ ਜਾਊਗੀ, ਖੱਟੜ ਕੋਲ ਵੀ ਜਾਊਗੀ ਤੇ ਅਮਿਤ ਸ਼ਾਹ ਕੋਲ ਵੀ ਜਾਊਗੀ।
ਲਗਾਤਾਰ ਕਰ ਰਹੇ ਹੋ ਮਨੋਰੰਜਨ?
ਹਾਂ ਜੀ, ਲਗਾਤਾਰ।
ਜੀ। ਇਹ ਕਿਸਾਨੀ ਅੰਦੋਲਨ ਦੀਆਂ ਤਸਵੀਰਾਂ ਨੇ। ਬਹੁਤ ਸਾਰੀਆਂ ਤਸਵੀਰਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ, ਜਿੱਥੇ ਕਿਸਾਨਾਂ ਦੀਆਂ ਅਹਿਮ ਮੰਗਾਂ ਨੇ, ਉੱਥੇ ਕਿਸਾਨਾਂ ਦੇ ਨਾਲ ਨਾਲ ਇਹ ਤਸਵੀਰਾਂ ਵੀ ਜਿਹੜੀਆਂ ਹੈਗੀਆਂ ਨੇ। ਬਾਪੂ, ਚਲਾ ਕੇ ਵਿਖਾ ਦਿਓ ਇੱਕ ਵਾਰੀ।
ਇਹ ਰਿਕਾਰਡ ਹੈਗਾ 1982 ਦਾ ਫਿਲਮੀ ਰਿਕਾਰਡ ਆ।
ਜੀ,
ਇਹ ਫਿਲਮ ਦਾ ਨਾਂ ਹੈਗਾ ਪੁੱਤ ਜੱਟਾਂ ਦੇ।
ਹਾਂ ਜੀ।
ਇਹ ਇਸ ਦਾ ਗਾਣਾ ਸੁਣਾਉਂਦਾ ਮੈਂ ਤੁਹਾਨੂੰ।
ਉਹ ਪੁੱਤ ਜੱਟਾਂ ਦੇ ਬੁਲਾਉਂਦੇ ਬੱਕਰੇ, ਪੁੱਤ ਜੱਟਾਂ ਦੇ, ਜੱਟਾਂ ਦੇ ਬੁਲਾਉਂਦੇ ਬੱਕਰੇ, ਮੋਢਿਆਂ ਤੇ ਡਾਂਗਾ ਦਰਿਆ ਵੀ ਕੈਂਠੇ ਸੋਨੇ ਦੇ।